Punjab Pradesh Congress committee ਪ੍ਰਧਾਨ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ। ਖਾਸ ਤੌਰ ਦੇ ਉੱਤੇ ਰਾਜਾ ਵੜਿੰਗ ਨੇ ਜੋ ਟਿੱਪਣੀਆਂ ਕੀਤੀਆਂ ਨੇ, ਉਹਨਾਂ ਟਿੱਪਣੀਆਂ ਤੋਂ ਬਾਅਦ ਉਹ ਹੁਣ ਘਿਰਦੇ ਨਜ਼ਰ ਆ ਰਹੇ ਆ, ਨਾ ਸਿਰਫ ਲੋਕਾਂ ਦੇ ਵਿੱਚ, ਨਾ ਸਿਰਫ ਜਥੇਬੰਦਕ ਤੌਰ ਤੇ, ਸਗੋਂ ਹੁਣ ਕਾਂਗਰਸ ਪਾਰਟੀ ਦੇ ਆਪਣੇ ਆਗੂ ਵੀ ਰਾਜਾ ਵੜਿੰਗ ਦੇ ਖਿਲਾਫ ਖੜਨ ਲੱਗ ਗਏ। ਹੁਣ ਸਵਾਲ ਇਹ ਖੜ ਜਾਂਦਾ ਕਿ ਆਖਿਰ ਭਵਿੱਖ ਕੀ ਕਹਿੰਦਾ ਰਾਜਾ ਵੜਿੰਗ ਦਾ ਜਾਂ ਉਸ ਪਰਚੇ ਦਾ ਭਵਿੱਖ ਕੀ ਕਹਿੰਦਾ? ਇਹਨਾਂ ਗੱਲਾਂ ਦੇ ਉੱਤੇ, ਇਹਨਾਂ ਨੁਕਤਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਕਾਂਗਰਸ ਦੇ ਲੀਗਲ ਸੈੱਲ ਦੇ ਇੰਚਾਰਜ ਜਿਹੜੇ ਜਲੰਧਰ ਤੋਂ ਗੁਰਜੀਤ ਸਿੰਘ ਕਾਹਲੋਂ ਹੋਣੀ। ਕਾਹਲੋਂ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਾਹਲੋਂ ਸਾਹਿਬ, ਇਹੋ ਜਿਹਾ ਕੀ ਮਲਾਲ ਹੋ ਗਿਆ ਕਿ ਤੁਸੀਂ ਆਪਣੇ ਅਹੁਦੇ ਨੂੰ ਹੀ ਛੱਡ ਦਿੱਤਾ? ਮੈਂ ਸੁਰਖੀਆਂ ਪੜ੍ਹ ਕੇ ਹੈਰਾਨ ਹੋ ਗਿਆ ਕਿ ਰਾਜੇ ਵੜਿੰਗ ਵਾਲੀ ਸਿਚੁਏਸ਼ਨ ਦੇ ਉੱਤੇ ਤੁਸੀਂ ਆਪਣਾ ਅਹੁਦਾ ਹੀ ਛੱਡ ਗਏ।
ਦੇਖੋ ਜੀ, ਜਿਹੜਾ ਮੈਂ ਅਹੁਦਾ ਛੱਡਿਆ, ਇਹ ਸਗੋਂ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਆ ਪੰਜਾਬ ਦੀ, ਉਹ ਸਾਰਿਆਂ ਨੂੰ ਇਹਦੇ ਖਿਲਾਫ ਬੋਲਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਤਰਨ ਤਾਰਨ ਦੀ ਜਿਮਨੀ ਚੋਣ ਵਿੱਚ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਨੂੰ ਰੰਗ ਤੇ ਤੇ ਜਾਤ ਤੇ ਮਜ਼੍ਹਬੀ ਸਿੰਘ ਕਹਿ ਕੇ ਜਿਸ ਤਰ੍ਹਾਂ ਸੰਬੋਧਨ ਕੀਤਾ, ਇਸ ਤੋਂ ਇਲਾਵਾ ਸਰਦਾਰ ਮਨਮੋਹਨ ਸਿੰਘ ਜੀ ਜਿਹੜੇ ਸਾਡੇ ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਨੂੰ ਵੀ ਸੰਬੋਧਨ ਕਰਨ ਦਾ ਤਰੀਕਾ ਨਾ ਸਰਦਾਰ ਨਾਲ ਲਾਇਆ ਨਾ ਜੀ ਕਿਹਾ। ਤੇ ਗਿਆਨੀ ਜੈਲ ਸਿੰਘ ਜੀ ਬਾਰੇ ਜਿਹੜੇ ਸਾਡੇ ਰਾਸ਼ਟਰਪਤੀ ਰਹੇ ਨੇ, ਸਾਬਕਾ ਰਾਸ਼ਟਰਪਤੀ ਸੀ, ਤਿੰਨੇ ਜਣੇ ਇਸ ਵੇਲੇ ਦੁਨੀਆ 'ਚ ਮੌਜੂਦ ਨਹੀਂ ਹੈ। ਇੱਕ ਬੰਦਾ ਜਿਹੜਾ ਦੁਨੀਆ 'ਚ ਨਹੀਂ, ਉਹਦੇ ਨਾਲ ਤੇ ਉਦਾਂ ਹੀ ਆਪਾਂ ਬੜਾ ਇੱਕ ਰਿਸਪੈਕਟ ਨਾਲ ਅਸੀਂ ਅਸੀਂ ਗੱਲ ਕਰਦੇ ਹਾਂ। ਨਾਲੇ ਜਿੱਥੇ ਸਰਦਾਰ ਬੂਟਾ ਸਿੰਘ ਜੀ ਜਿਹੜੇ ਆ, ਉਹਨਾਂ ਨੂੰ ਗੁਰਬਾਣੀ ਜਿਹੜੀ ਆ ਮੂੰਹ ਜ਼ਬਾਨੀ ਸਾਰੀ ਯਾਦ ਸੀ, ਤੇ ਸਰਦਾਰ ਮਨਮੋਹਨ ਸਿੰਘ ਜੀ ਜਿਹੜੇ ਆ, ਉਹਨਾਂ ਨੂੰ ਪੂਰਾ ਜਿਹੜਾ ਵਿਸ਼ਵ ਮੰਨਦਾ ਸੀ, ਜੋ ਉਹਨਾਂ ਦੀ ਜਿਹੜੀ ਉਹਨਾਂ ਦੀ ਹਸਤੀ ਸੀ। ਤੇ ਤੁਸੀਂ ਜਿੱਦਾਂ ਬੋਲ ਰਹੇ ਹੋ, ਤੁਸੀਂ ਤੇ ਇਦਾਂ ਬੋਲ ਰਹੇ ਹੋ ਜਿੱਦਾਂ ਵੀ ਤੁਸੀਂ ਬਹੁਤ ਜ਼ਿਆਦਾ ਵੱਡੇ ਹੋ, ਤੁਹਾਡਾ ਤਜਰਬਾ ਬਹੁਤ ਜ਼ਿਆਦਾ, ਤੇ ਇਹ ਤੁਹਾਡੇ ਤੋਂ ਉਮਰ 'ਚ ਬੜੇ ਸਾਰੇ ਜਣੇ, ਸਾਰੇ ਤਿੰਨੇ ਜਿਹੜੇ ਬਹੁਤ ਛੋਟੇ ਨੇ। ਇਸ ਕਰਕੇ ਜਿਹੜਾ ਮੈਨੂੰ ਦੇਖੋ ਇਹਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਨੂੰ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਹਦਾ ਹੋ ਚੁੱਕਾ। ਮੈਂ ਤਰਨ ਤਾਰਨ ਆਪ ਜਾ ਕੇ ਆਇਆ, ਕਿਉਂਕਿ ਜਦੋਂ ਮਜ਼੍ਹਬੀ ਸਿੰਘ ਜਿਹੜੇ ਤਰਨ ਤਾਰਨ ਦੇ ਵਿੱਚ ਜਿਹੜਾ ਮਜ਼੍ਹਬੀ ਸਿੰਘ ਜਿਹੜੇ ਆ ਕਾਫੀ ਕਾਫੀ ਤਾਦਾਦ ਦੇ ਵਿੱਚ ਉਹਨਾਂ ਦੀਆਂ ਵੋਟਾਂ ਨੇ, ਤੇ ਜਿਹੜਾ ਮਜ਼੍ਹਬੀ ਸਿੰਘ ਜਿਹੜੇ ਨੇ ਉਹਨਾਂ ਦਾ ਅਸੀਂ ਜਿਹੜਾ ਸਾਡੇ ਦਿਲਾਂ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਮਾਣ ਸਨਮਾਨ ਆ, ਕਿਉਂਕਿ ਭਾਈ ਜੈਤਾ ਜੀ ਜਿਨ੍ਹਾਂ ਨੂੰ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਭਾਈ ਜੀਵਨ ਸਿੰਘ ਜਿਨ੍ਹਾਂ ਦਾ ਨਾਮ ਰੱਖਿਆ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਹੈ ਤੇ ਉਹਨਾਂ ਦਾ ਸੀਸ ਦਿੱਲੀਓਂ ਲੈ ਕੇ ਅਨੰਦਪੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਕੋਲ ਉਹ ਆਏ ਸੀ, ਤੇ ਗੁਰੂ ਸਾਹਿਬ ਨੇ ਕਿਹਾ ਸੀ ਰੰਗਰੇਟਾ ਗੁਰੂ ਕਾ ਬੇਟਾ। ਤੇ ਅਸੀਂ ਵੀ ਆਪਣੇ ਸਾਰੇ ਜਣੇ ਅਸੀਂ ਇਹੀ ਕਹਿੰਦੇ ਵੀ ਦਸ਼ਮੇਸ਼ ਪਿਤਾ ਬੱਚੇ ਹੀ ਕਹਿੰਦੇ ਆ ਨਾ। ਤੇ ਸਾਡਾ ਤੁਸੀਂ ਵੇਖ ਲਓ ਵੀ ਸਾਡਾ ਕਿੱਦਾਂ ਦੀ ਸਾਂਝ ਹੈ ਇਹਨਾਂ ਨਾਲ। ਫਿਰ ਉਹ ਭਾਈ ਜੀਵਨ ਸਿੰਘ ਨੂੰ ਇਹਨਾਂ ਨੇ ਗੁਰੂ ਸਾਹਿਬ ਨੇ ਜਿਹੜਾ ਆ ਖਾਲਸਾ ਫੌਜ ਦਾ ਜਰਨਲ ਲਾਇਆ ਸੀ, ਤੇ ਤੁਸੀਂ ਜਿਹੜਾ ਆ ਉੱਥੇ ਸਿੱਧਾ ਹੀ ਮਜ਼੍ਹਬੀ ਸਿੰਘ, ਉੱਥੇ ਮੈਂ ਜਾ ਕੇ ਆਇਆ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਆ, ਜਿਹੜੇ ਤਰਨ ਤਾਰਨ ਦੇ ਲੋਕ ਜਿਹੜੇ ਨੇ ਮਾਝੇ ਦੇ ਖਾਸ ਕਰਕੇ ਜਿਹੜੇ ਆ, ਉਹ ਬੜੇ ਜਿਹੜੇ ਆ ਖੁੰਦਕੀ ਆ, ਉਹ ਉਹ ਜਿਹੜੇ ਆ ਮਾਰ ਮਿਟਣ ਵਾਲੇ ਲੋਕ ਨੇ। ਤੇ ਨੱਬੇ ਦੇ ਦਹਾਕੇ 'ਚ ਜਿੰਨਾ ਸੰਤਾਪ ਸ- ਭੋਗਿਆ ਤਾਂ ਸਾਰੇ ਸ- ਪੰਜਾਬ ਨੇ ਹੀ ਆ, ਪਰ ਜਿੰਨਾ ਉਹਨਾਂ ਨੇ ਸੰਤਾਪ ਭੋਗਿਆ ਆ, ਜਿਹੜਾ ਕਾਲਾ ਦੌਰ ਦੇਖਿਆ ਉਹਨਾਂ ਨੇ ਤਰਨ ਤਾਰਨ ਦੇ ਲੋਕਾਂ ਨੇ, ਵੀ ਤੁਸੀਂ ਅੱਛਾ ਫਿਰ ਤੁਸੀਂ ਇਲੈਕਸ਼ਨ 'ਚ ਕਹਿ ਰਹੇ ਹੋ ਤਰਨ ਤਾਰਨ ਦੇ ਵੋਟਰਾਂ ਨੂੰ ਸੰਬੋਧਨ ਕਰਕੇ ਵੀ ਤੁਸੀਂ ਖਾਲਿਸਤਾਨ ਬਣਾਉਣਾ ਵੋਟ ਪਾ ਕੇ ਕਿ ਹਿੰਦੁਸਤਾਨ ਬਣਾਉਣਾ। ਉੱਥੇ ਬੀਜੇਪੀ ਵੀ ਇਲੈਕਸ਼ਨ ਲੜ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਇਲੈਕਸ਼ਨ ਲੜ ਰਿਹਾ ਹੈ, ਸਾਰੇ ਲੜ ਰਹੇ ਆ, ਸਾਰੇ ਲੀਡਰ ਤੇ ਆ ਰਹੇ ਨੇ। ਸਿਰਫ ਇਹਨੂੰ ਦਿਸਦਾ ਪਿਆ ਕਿ ਜੇ ਬ- ਉੱਥੇ ਤਰਨ ਤਾਰਨ ਦੇ ਲੋਕਾਂ ਨੇ ਕਿਤੇ ਖਾਲਿਸਤਾਨ ਨਾ ਬਣਾ ਦੇਣ। ਮੰਨ ਲਓ ਉੱਥੇ ਜੇ ਮਨਦੀਪ ਸਿੰਘ ਖੜਾ ਉੱਥੋਂ ਇਲੈਕਸ਼ਨ ਤੋਂ, ਜਿਹਦੇ ਬਾਰੇ ਸੰਬੋਧਨ ਕਰਕੇ ਕਿਹਾ, ਜੇ ਕੱਲ ਨੂੰ ਇਲੈਕਸ਼ਨ ਜਿੱਤ ਜਾਂਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਉਹ ਪੰਥਕ ਸੀਟ ਹੈ ਜਿਹੜੀ ਤਰਨ ਤਾਰਨ ਦੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਬੈਠਿਆਂ ਜਿਹੜਾ ਉਹਨੂੰ ਐਮ- ਉਹਨਾਂ ਨੇ ਐਮਪੀ ਬਣਾ ਦਿੱਤਾ ਸੀ, ਤੇ ਜੇ ਕੱਲ ਨੂੰ ਜਿੱਤ ਜਾਂਦਾ ਤੇ ਤਾਂ ਲੋਕਾਂ ਨੇ ਜਿਹੜਾ ਆ ਖਾਲਿਸਤਾਨ ਬਣਾ ਦਿੱਤਾ। ਤੁਸੀਂ ਜਿਹੜਾ ਉੱਥੇ ਕਹਿ ਕੇ ਤੁਸੀਂ ਉਹ ਜਜ਼ਬਾਤੀ ਲੋਕ ਨੇ, ਉਹ ਤੁਸੀਂ
ਨਹੀਂ, ਜਿਹੜੀ ਖਾਲਿਸਤਾਨ ਵਾਲੀ ਗੱਲ ਹੈ, ਤੁਹਾਨੂੰ ਐ ਨਹੀਂ ਲੱਗਦਾ ਕਿ ਕਾਂਗਰਸ ਦੇ ਕਈ ਸੀਨੀਅਰ ਲੀਡਰਾਂ ਦੀ ਉਹ ਮੂਲ ਵਿਚਾਰਧਾਰਾ ਹੋਊਗੀ? ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਸਟੇਜ ਸਾਂਝੀ ਕੀਤੀ ਰਾਜੇ ਵੜਿੰਗ ਦੇ ਨਾਲ। ਜੋ ਤੁਸੀਂ ਤਰਕ ਦੇ ਰਹੇ ਹੋ ਉਹ ਪ੍ਰਤਾਪ ਸਿੰਘ ਬਾਜਵਾ ਦੇ ਸਕਦੇ ਸੀ, ਪਰ ਉਹਨਾਂ ਨੇ ਨਹੀਂ ਦਿੱਤਾ। ਮਤਲਬ ਕਿ ਉਹ ਸਹਿਮਤ ਸੀਗੇ ਫਿਰ ਰਾਜਾ ਵੜਿੰਗ ਦੀ ਗੱਲ ਤੋਂ?
ਦੇਖੋ, ਤਰਕ ਤੇ ਉਹਨਾਂ ਨੂੰ ਦੇਣਾ ਚਾਹੀਦਾ ਸੀ, ਕਿਉਂਕਿ ਤੁਸੀਂ ਆਪਾਂ ਖਾਲਿਸਤਾਨ ਇੱਥੇ ਦੇਖੋ, ਪਹਿਲੀ ਗੱਲ ਤਾਂ ਦੇਖੋ ਅਸੀਂ ਜਿਹੜੇ ਆ ਸਾਰੇ ਜਿਹੜੀ ਆ ਆਪਾਂ ਆਪਾਂ ਭਾਰਤ ਦੇ ਨਾਲ ਆ, ਭਾਰਤ ਦੇਸ਼ ਸਾਡਾ ਆਪਣਾ ਹੈਗਾ, ਕਿਉਂਕਿ ਜਿੰਨੀਆਂ ਕੁਰਬਾਨੀਆਂ ਜੇ ਇਹਦੀ ਭਾਰਤ ਦੀ ਦੇਸ਼ ਦੀ ਆਜ਼ਾਦੀ ਲਈ ਜਿੰਨੀਆਂ ਕੁਰਬਾਨੀਆਂ ਅਸੀਂ ਦਿੱਤੀਆਂ ਆ, ਜਿੰਨੀਆਂ ਫਾਂਸੀਆਂ ਸਾਡੇ ਬੰਦੇ ਪੰਜਾਬੀ ਖਾਸ ਕਰਕੇ ਸਿੱਖ ਜ਼ਿਆਦਾ ਸਭ ਤੋਂ ਜ਼ਿਆਦਾ ਜਿੰਨੀਆਂ ਸ਼ਹੀਦੀਆਂ ਇਹਨਾਂ ਨੇ ਪ੍ਰਾਪਤ ਕੀਤੀਆਂ ਨੇ, ਜਿੰਨੇ ਕਾਲੇ ਪਾਣੀ 'ਚ ਗਏ ਨੇ, ਉਹ ਸਭ ਤੋਂ ਵੱਧ ਜਿਹੜੇ ਆ ਪੰਜਾਬੀ ਆ, ਠੀਕ ਹੈ ਨਾ। ਤੇ ਇਸ ਕਰਕੇ ਜਿਹੜਾ ਅਸੀਂ ਤਾਂ ਦੇਖੋ ਅਸੀਂ ਤੇ ਦੇਸ਼ ਛੱਡ ਨਹੀਂ ਸਕਦੇ। ਸਾਡਾ ਇਹ ਦੇਸ਼ ਪਹਿਲਾਂ ਵੀ, ਹੁਣ ਵੀ ਤੁਸੀਂ ਦੇਖ ਲਓ ਵੀ ਜਿੰਨੀਆਂ ਚਾਹੇ ਉਹ ਆਰਮੀ ਹੈ, ਚਾਹੇ ਸੀ ਆਰ ਪੀ ਐਫ ਹੈ, ਚਾਹੇ ਬੀਜੇਪੀ ਹੈ, ਚਾਹੇ I T B P ਹੈ, ਸਭ ਤੋਂ ਵੱਧ ਇਹਨਾਂ ਫੌਜਾਂ ਵਿੱਚ ਪੰਜਾਬੀ ਨੇ। ਤੇ ਤੁਸੀਂ ਰੋਜ਼ ਕੋਈ ਨਾ ਕੋਈ ਸਾਡਾ ਬੰਦਾ, ਸਾਡਾ ਬੱਚਾ, ਕੋਈ ਸਾਡਾ ਭਰਾ ਜਿਹੜਾ ਆ ਤਿਰੰਗੇ 'ਚ ਲਿਪਟਾ ਲਿਪਟਿਆ ਆਉਂਦਾ। ਇਸ ਕਰਕੇ ਜਿਹੜਾ ਇਹ ਦੇਸ਼ ਸਾਡਾ ਹੈਗਾ, ਇਹ ਜਿਹੜੀਆਂ ਤੁਸੀਂ ਜਿਹੜੇ ਹਿਸਾਬ ਜਿਹੜੇ ਲਹਿਜੇ 'ਚ ਇਹਨੇ ਖਾਲਿਸਤਾਨ ਤੇ ਹਿੰਦੁਸਤਾਨ ਦਾ ਜ਼ਿਕਰ ਕੀਤਾ, ਉਹ ਸਿੱਧਾ ਇਹਨੇ ਜਿਹੜਾ ਹੈਗਾ ਇੱਕ ਇੱਕ ਤਰ੍ਹਾਂ ਦਾ ਜਿਹੜਾ ਮਿਸਗਾਈਡਿੰਗ ਕਹਿ ਸਕਦੇ ਹਾਂ ਆਪਾਂ, ਮਿਸਗਾਈਡ ਕਰਨ ਲਈ ਲੋਕਾਂ ਨੂੰ।
ਉਹਦੇ ਨਾਲ ਤਾਂ ਇਹ ਵੀ ਲੱਗ ਜਾਂਦਾ ਕਿ ਜਿਹੜੇ ਲੋਕਾਂ ਨੇ, ਲੱਖਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਉਹ ਫਿਰ ਸਾਰੇ ਹੀ ਖਾਲਿਸਤਾਨੀ ਕਰਾਰ ਦੇ ਦਿੱਤੇ ਇਹਨਾਂ ਦੇ ਵੱਲੋਂ।
ਮੈਂ ਮੈਂ ਉਹੀ ਗੱਲ ਕਰ ਰਿਹਾ ਨਾ ਜੀ, ਇਹ ਇਹ ਬੰਦਾ ਤੇ ਜਿਹੜਾ ਜਿਹੜਾ ਇਹ ਤਾਂ ਸਗੋਂ ਦੇਸ਼ ਨੂੰ ਹੋਰ ਤੋੜਨ ਵਾਲੇ ਪਾਸੇ ਲੈ ਕੇ ਜਾ ਰਿਹਾ, ਜੋੜਨ ਦੀ ਬਜਾਏ ਤੋੜਨ ਵਾਲੇ ਪਾਸੇ ਲੈ ਕੇ ਜਾ ਰਹੇ। ਜੇ ਤੁਸੀਂ ਇਹ ਤਾਂ ਖਾਲਿਸਤਾਨ ਹਿੰਦੁਸਤਾਨ ਦੀ ਗੱਲ ਕਰੋਗੇ, ਹੋਰ ਕਿਸੇ ਲੀਡਰ ਨੇ ਗੱਲ ਨਹੀਂ ਕੀਤੀ, ਲੈਕਚਰ ਕਿਉਂ ਨਹੀਂ ਦਿੱਤਾ? ਇਸ ਕਰਕੇ ਜਿਹੜਾ ਹੈ ਨਾ ਜੋ ਕੁਝ ਵੀ ਜਿਹੜਾ ਵੀ ਇਹ ਬਿਆਨ ਦੇ ਰਿਹਾ, ਇਹਦੇ ਨਾਲ ਜਿਹੜਾ ਕਾਂਗਰਸ ਨੂੰ ਜਿਹੜਾ ਨੁਕਸਾਨ ਹੋਇਆ, ਜਦੋਂ ਜਿਮਨੀ ਚੋਣ ਦਾ ਜਦੋਂ ਰਿਜ਼ਲਟ ਆਏਗਾ ਤਰਨਤਾਰਨ ਦਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿੰਨਾ ਕੁ, ਮੈਂ ਆਪ ਜਾ ਕੇ ਦੇਖਿਆ ਜਿੰਨਾ ਕਿ ਇਹਨੇ ਡੈਮੇਜ ਕਰ ਦਿੱਤਾ, ਇਹ ਹੁਣ ਕਿੱਦਾਂ ਡੈਮੇਜ ਕੰਟਰੋਲ ਕਰਦੀ ਹੈ ਕਾਂਗਰਸ ਪਾਰਟੀ। ਤੇ ਜ਼ਿਆਦਾ ਵੱਡੀ ਗੱਲ ਇਹ ਆ ਕਿ ਅਸੀਂ ਆਪਣੇ ਆਪ ਨੂੰ ਜਿਹੜੀ ਆ ਜਿਹੜੀ ਕਾਂਗਰਸ ਪਾਰਟੀ ਹੈ ਸੈਕੂਲਰ ਪਾਰਟੀ ਮੰਨਦੀ ਹੈ। ਅਸੀਂ ਬੀਜੇਪੀ ਨੂੰ ਕਹਿੰਦੇ ਜੀ ਇਹ ਹਿੰਦੂਤਵ ਦੇ ਏਜੰਡੇ ਤੇ ਚੱਲਦੀ ਹੈ।
ਤੇ ਹੁਣ ਜੇ ਤੁਹਾਡਾ ਪ੍ਰਧਾਨ ਹੀ ਇਦਾਂ ਦੀ ਜਿਹੜੀ ਹੈ ਲੈਂਗੁਏਜ ਜਿਹੜੀ ਯੂਜ਼ ਕਰੇ, ਤੇ ਉਹਦੇ ਨਾਲ ਇਹ ਜਿਹੜਾ ਤੁਹਾਨੂੰ ਜਿਹੜਾ ਨੁਕਸਾਨ ਜਿਹੜਾ ਇਕੱਲਾ ਇੱਥੇ ਪੰਜਾਬ ਵਿੱਚ ਤਾਂ ਚਲੋ ਹੋਇਆ ਹੀ ਹੋਇਆ ਹੈ, ਜਿਹੜਾ ਇਹਦੇ ਵਿੱਚ ਜਿਹੜੇ ਉਹ ਭਾਈ ਜੀਵਨ ਸਿੰਘ ਜਿਹੜਾ ਮੈਂ ਜ਼ਿਕਰ ਕੀਤਾ, ਉਹਨਾਂ ਦਾ ਜਨਮ ਜਿਹੜਾ ਪਟਨੇ ਦਾ, ਬਿਹਾਰ ਦਾ, ਉਹਦੇ ਨਾਲ ਬਿਹਾਰ 'ਚ ਵੀ ਇਲੈਕਸ਼ਨ ਹੋ ਰਹੀ ਹੈ। ਇਹਦੇ ਵਿੱਚ ਨੁਕਸਾਨ ਜਿਹੜਾ ਇਕੱਲਾ ਪੰਜਾਬ 'ਚ ਨਹੀਂ, ਬਿਹਾਰ 'ਚ ਵੀ ਹੋ ਗਿਆ। ਬਿਹਾਰ ਦੇ ਵਿੱਚ ਜਿਹੜੇ ਸਿੱਖ ਜਿਹੜੇ ਹੈਗੇ ਆ ਜਾਂ ਜਿਹੜੇ ਵੀ ਆ, ਜਦੋਂ ਇਦਾਂ ਦੇ ਬਿਆਨ ਤੁਹਾਡਾ ਪਾਰਟੀ ਪ੍ਰਧਾਨ ਦੇਵੇਗਾ ਤੇ ਤੁਹਾਨੂੰ ਵੋਟ ਕਿੱਦਾਂ ਪੈ ਜਾਏਗੀ? ਇੱਕ ਪਾਸੇ ਤਾਂ ਰਾਹੁਲ ਗਾਂਧੀ ਜੀ ਜ਼ੋਰ ਲਾ ਰਹੇ ਨੇ, ਹੈਂ, ਆਪਣਾ ਜਿਹੜੀ ਆ ਇੰਨਾ ਇੰਨਾ ਜਿੰਨਾ ਕੁ ਜ਼ੋਰ ਲਾ ਰਹੇ ਜਾਂ ਮਿਹਨਤ ਕਰ ਰਹੇ ਆ, ਤੇ ਇੱਕ ਪਾਸੇ ਤੁਸੀਂ ਜਿਹੜਾ ਆ ਇਦਾਂ ਦੇ ਬਿਆਨ ਦੇ ਕੇ ਪਾਰਟੀ ਨੂੰ ਨੁਕਸਾਨ ਕਰ ਰਹੇ ਨੇ। ਫਿਰ ਵੱਡੀ ਗੱਲ ਹੈ, ਕੋਈ ਇਹਦੇ ਖਿਲਾਫ ਕੋਈ ਬੋਲਿਆ ਵੀ ਨਹੀਂ ਅੱਜ ਤੱਕ ਕੋਈ ਲੀਡਰ ਜਿਹੜਾ। ਅਸੀਂ ਕਿਸੇ ਆਮ ਬੰਦੇ ਤੇ, ਆਮ ਬੰਦਾ ਕੋਈ ਦਲਿਤ ਸਮਾਜ ਦੇ ਬਾਰੇ ਕੋਈ ਗਲਤ ਸ਼ਬਦ ਉਹਦੇ ਸ਼ਬਦ ਬੋਲ ਦਵੇ ਤੇ ਅਸੀਂ ਧਰਨਾ ਲਾ ਕੇ ਬੈਠ ਜਾਂਦੇ ਹਾਂ ਵੀ ਇਹਨੂੰ ਅਰੈਸਟ ਕਰੋ, ਇੱਥੇ ਪਰਚਾ ਦਿਓ। ਤੇ ਹੁਣ ਮੇਰੀ ਕਿੱਥੇ ਗਏ ਲੀਡਰ ਸਾਰੇ? ਉਹਨਾਂ ਨੇ ਗਾਂਹ ਦੇਖੋ।
ਨਹੀਂ ਚਲੋ ਐਂ ਕਹਿੰਦੇ ਕਿ ਆਪਾਂ ਐ ਨਹੀਂ ਕਹਿੰਦੇ ਕਿ ਕਾਂਗਰਸ ਬੋਲੀ ਨਹੀਂ, ਕਾਂਗਰਸ ਦੇ ਲੀਡਰ ਬੋਲੇ ਐ, ਥੋੜੇ ਬਹੁਤ ਚਰਨਜੀਤ ਸਿੰਘ ਚੰਨੀ ਬੋਲੇ ਐ, ਬਾਕੀ ਲੀਡਰ ਬੋਲੇ ਐ, ਪਰ ਉਹ ਮੁੜ ਕੇ ਉੱਥੇ ਹੀ ਆ ਗਏ ਕਿ ਉਹਨਾਂ ਨੇ ਮਾਫੀ ਮੰਗ ਤਾਂ ਲਈ ਐ। ਹੁਣ ਗੱਲ ਉੱਥੇ ਹੋ ਗਈ ਕਿ ਰਾਜਾ ਵੜਿੰਗ ਨੇ ਮਾਫੀ ਮੰਗ ਲਈ।
ਦੇਖੋ ਜੀ, ਇਕੱਲਾ ਇਕੱਲੇ ਜਿਹੜੀ ਹੈ ਮਾਫੀ ਮੰਗਣ ਦੇ ਨਾਲ ਜਿਹੜੀ ਹੈ ਨਾ, ਇਹਦੇ ਵਿੱਚ ਜਾ ਕੇ ਜਿਹੜਾ ਹੈ ਨਾ, ਇੱਥੇ ਇਕੱਲੇ ਆਪਾਂ ਸੋਸ਼ਲ ਮੀਡੀਆ ਤੇ ਤਾਂ ਤੁਸੀਂ ਮਾਫੀ ਮੰਗ ਲਈ, ਕੱਲੀ ਇਦਾਂ ਨਹੀਂ ਮਾਫੀ ਉੱਥੇ ਇਹਦੇ ਭੁੱਲਾਂ ਬਖਸ਼ਾਉਣੀਆਂ ਪੈਂਦੀਆਂ। ਤੁਸੀਂ ਜਿੱਥੇ ਜਿਨ੍ਹਾਂ ਨੂੰ ਤੁਸੀਂ ਮਾਫੀਆਂ ਜਿਹੜੀਆਂ ਜਿਹੜੀਆਂ ਕਿੱਦਾਂ ਮੰਗਣੀਆਂ, ਤੁਸੀਂ ਸਮਾਜ 'ਚ ਜਾਓ, ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਜੋ ਉਹਨਾਂ ਨੂੰ ਦੱਸੋ ਕਿ ਮੈਂ ਮੇਰੇ ਕੋਲ ਜੋ ਕੁਝ ਹੋਇਆ। ਕੱਲਾ ਆਪਾਂ ਸੋਸ਼ਲ ਮੀਡੀਆ ਤੇ ਤਾਂ ਬਹਿ ਕੇ ਆਪਾਂ ਮੈਂ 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 ਪਹਿਲਾਂ ਕਹਿ ਦਿੰਦਾ, ਬਾਅਦ ਮੈਂ ਮਾਫੀ ਮੰਗ ਲੈਂਦਾ, ਇੱਦਾਂ ਨਹੀਂ ਹੁੰਦਾ। ਜਿਹੜੀਆਂ ਜਿਹੜੀ ਠੇਸ ਤੁਸੀਂ ਜਾਂ ਜਿੱਦਾਂ ਆਹ ਹੁਣ ਨਾਲ ਆਇਆ ਸੀ ਪਰਿਵਾਰ ਸਰਦਾਰ ਬੂਟਾ ਸਿੰਘ ਉਹਨਾਂ ਦਾ ਜਿਹੜਾ ਪਰਿਵਾਰ ਮੇਰੇ ਨਾਲ ਪ੍ਰੈਸ ਕਾਨਫਰੰਸ 'ਚ ਬੈਠਾ ਸੀਗਾ, ਉਹ ਉਹਨਾਂ ਨੇ ਉਹਨਾਂ ਦੇ ਮੂੰਹ ਏਡੇ ਕੁ ਹੋਏ ਆ ਵੀ ਜਿਹੜੇ ਕੱਦ ਦਾ ਵਿਅਕਤੀ ਸੀ, ਈਵਨ ਜਿਹੜਾ ਆ ਇੱਕ ਵਾਰੀ ਕਾਂਗਰਸ ਪਾਰਟੀ ਨੂੰ ਟਿਕਟ ਨਹੀਂ ਸੀ ਮਿਲੀ, ਸਰਦਾਰ ਬੂਟਾ ਸਿੰਘ ਆਜ਼ਾਦ ਆਜ਼ਾਦ ਜਿੱਤ ਗਿਆ ਸੀ ਉਥੋਂ।
ਜੀ
ਇਸ ਕਰਕੇ ਜਿੱਦਾਂ ਦੀ ਉਹ ਜਿੱਦਾਂ ਦੇ ਸੀਗੇ ਜਾਂ ਜਿੱਦਾਂ ਗਿਆਨੀ ਜੈਲ ਸਿੰਘ ਹੁਣੀ ਰਾਸ਼ਟਰਪਤੀ ਰਹੇ ਆ, ਠੀਕ ਹੈ, ਸਰਦਾਰ ਮਨਮੋਹਨ ਸਿੰਘ, ਤੁਸੀਂ ਯਾਰ ਥੋੜਾ ਜਿਹਾ ਇੱਕ ਪ੍ਰਧਾਨ ਜਿਹੜਾ ਹੈਗਾ ਉਹਦੇ 'ਚ ਹਲੀਮੀ ਚਾਹੀਦੀ ਹੈ, ਨਿਮਰਤਾ ਚਾਹੀਦੀ ਹੈ।
ਕਾਹਲੋਂ ਸਾਹਿਬ, ਫਾਇਦੇ ਫਾਇਦੇ ਨੁਕਸਾਨ ਦੀ ਵੀ ਨਾਲ ਗੱਲ ਕਰ ਲਈਏ। ਸੌਰੀ ਮੈਂ ਤੁਹਾਡੀ ਗੱਲ ਕੱਟਦਾ, ਮੈਂ ਨਾਲ ਹੀ ਸ਼ੁਰੂ ਕਰਨਾ ਚਾਹੁੰਦਾ ਮੈਂ। ਜਿਹੜੀ ਇਹ ਸਟੇਟਮੈਂਟ ਰਾਜਾ ਵੜਿੰਗ ਨੇ ਦਿੱਤੀ ਹੈ, ਇੱਕ ਨਹੀਂ ਤਿੰਨ ਸਟੇਟਮੈਂਟਾਂ ਹੋ ਗਈਆਂ ਹੁਣ ਤਾਂ, ਖਾਲਿਸਤਾਨ ਵਾਲੀ ਹੋ ਗਈ, ਸਰਦਾਰ ਬੂਟਾ ਸਿੰਘ ਵਾਲੀ ਹੋ ਗਈ ਤੇ ਮੁੜ ਕੇ ਉਹ ਜੂੜੇ ਵਾਲੀ ਇਨਸੀਡੈਂਟ ਹੋ ਗਿਆ। ਇਹ ਸਾਰਾ ਕੁਝ ਹੋ ਕਿਉਂ ਰਿਹਾ ਆ? ਇਹਦੇ ਪਿੱਛੇ ਤੁਸੀਂ ਕਾਰਨ ਕੀ ਸਮਝਦੇ ਜੀ?
ਇਹਦੇ ਪਿੱਛੇ ਮੈਨੂੰ ਤਾਂ ਲੱਗਦਾ ਵੀ ਇਹ ਇਹਨੇ ਇਹਨੇ ਸੋਚ ਲਿਆ ਵੀ ਕਾਂਗਰਸ ਪਾਰਟੀ ਨੂੰ ਨਾ ਜਿੰਨਾ ਕਿ ਮੈਂ ਨੁਕਸਾਨ ਪਹੁੰਚਾ ਸਕਦਾ ਪ੍ਰਧਾਨ ਹੁੰਦਿਆਂ ਹੁੰਦਿਆਂ, ਜਿੰਨਾ ਕਿ ਮੈਂ ਪਹੁੰਚਾ ਸਕ ਪਹੁੰਚਾ ਸਕਦਾ ਪਹੁੰਚਾ ਦੇਵਾਂ ਇੱਕ ਵਾਰੀ।
ਕਾਹਲੋਂ ਸਾਹਿਬ, ਇਹ ਹੈਰਾਨੀ ਦੀ ਗੱਲ ਆ ਕਿ ਕਾਂਗਰਸ ਪਾਰਟੀ ਦਾ ਆਪਣਾ ਪ੍ਰਧਾਨ ਕਾਂਗਰਸ ਨੂੰ ਨੁਕਸਾਨ ਕਿਉਂ ਪਹੁੰਚਾਉਣਾ ਚਾਹੂਗਾ?
ਮੈਂ ਤੁਹਾਨੂੰ ਪਹਿਲਾਂ ਦੱਸੀ ਗੱਲ, ਮੈਂ ਅੱਜ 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 ਦੇਖੋ ਕੱਲ ਨੂੰ ਇਹ ਵੀ ਇਹ ਵੀ ਇਹ ਵੀ ਆਪਾਂ ਯਕੀਨ ਨਾਲ ਨਹੀਂ ਕਹਿ ਸਕਦੇ ਇਹ ਕੱਲ ਨੂੰ ਕਿਸੇ ਕਿਸੇ ਹੋਰ ਪਾਰਟੀ 'ਚ ਚੱਲ ਜਾਵੇ। ਜੇ ਕਾਂਗਰਸ ਦਾ ਪ੍ਰਧਾਨ ਜਿਹੜਾ ਅਹ, ਸੁਨੀਲ ਜਾਖੜ, ਸੁਨੀਲ ਜਾਖੜ ਜੀ, ਜੇ ਉਹ ਬੀਜੇਪੀ ਦਾ ਪ੍ਰਧਾਨ ਬਣ ਸਕਦੇ ਨੇ ਤੇ ਜੇ ਕਾਂਗਰਸ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਜਾ ਸਕਦੇ ਨੇ, ਤੇ ਇੱਥੇ ਦੇਖੋ ਪ- ਸਿਆਸਤ ਵਿੱਚ ਅੱਜ ਕੱਲ੍ਹ ਪਤਾ ਨਹੀਂ ਲੱਗਦਾ, ਸਵੇਰੇ ਆਪਾਂ ਕਿਤੇ ਹੋਈਦਾ, ਠੀਕ ਹੈ ਜੀ, ਤੇ ਸ਼ਾਮ ਨੂੰ ਆਪਾਂ ਕਿਸੇ ਹੋਰ ਪਾਰਟੀ ਦੇ ਅਹ, ਦੇ ਜਿਹੜੇ ਆ ਅਹ, ਹਾਰ ਪਾਏ ਹੁੰਦੇ ਆ ਗਲ ਦੇ ਵਿੱਚ।
ਨਹੀਂ, ਇੱਧਰ ਵੜਿੰਗ ਹੋਣਾਂ ਵੱਲ ਵੀ ਬੀਜੇਪੀ ਵੱਲ ਦੇ ਚਾਲੇ ਨੇ।
ਮੈਨੂੰ ਪਤਾ ਨਹੀਂ ਲੱਗਦਾ ਵੀ ਦੇਖੋ ਕੁਝ ਨਾ ਕੁਝ ਸੋਚਿਆ ਹੋਏਗਾ ਜੋ ਕੁਝ ਕਿਹਾ। ਹੁਣ ਮੈਂ ਜੇ ਕੋਈ ਗਲਤ ਬੋਲਾਂਗਾ ਤੇ ਉਹਦਾ ਮ- ਮ- ਦੇਖੋ ਪਤਾ ਤਾਂ ਹੁੰਦਾ ਹੀ ਹੈ ਵੀ ਮੈਂ ਚੀਜ਼ ਗਲਤ ਬੋਲਣ ਲੱਗਾ ਤਾਂ ਉਹਦਾ ਨੁਕਸਾਨ ਮੈਨੂੰ ਕੀ ਹੋਣਾ ਤੇ ਮੈਂ ਕੀ, ਇਹ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਮੈਨੂੰ ਜੋ ਲੱਗਦਾ ਹੈਗਾ ਵੀ ਕੁਛ ਨਾ ਨਹੀਂ, ਪ- ਪਤਾ ਨਹੀਂ ਬੀਜੇਪੀ ਵੱਲ ਜਾਂਦੇ ਜਾਂ ਕਿੱਧਰ ਜਾਂਦੇ ਆ, ਹਜੇ ਵੇਖੋ aam admi party ਵੱਲ ਵੀ ਜਾ ਸਕਦੇ ਆ, ਕਿਉਂਕਿ ਹੁਣ ਪਾਰਟੀ ਇੱਥੇ ਦੋ ਹੀ ਹੈ, ਸ਼੍ਰੋਮਣੀ ਅਕਾਲੀ ਦਲ ਚੋਂ ਜਾ ਨਹੀਂ ਸਕਦੇ, ਠੀਕ ਹੈ ਨਾ?
ਕੱਲੀ ਕੱਲੀ ਬੀਜੇਪੀ ਹੈ।
ਤੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਜਿੱਦਾਂ ਦੀ ਉਹ ਜਿੱਦਾਂ ਦਾ ਲੈਕਚਰ ਕਰਦੇ ਨੇ। ਪ- ਹਾਂ, ਉਹ ਪਰ ਗੱਲ ਇਹ ਆ ਵੀ ਬ- ਨਹੀਂ ਚਲੋ, ਅ, ਜੇ ਤਾਂ ਕੋਈ ਜੇ ਤਾਂ ਪਾਰਟੀ ਵਾਲੇ ਸਿਆਣੇ ਹੋਣਗੇ ਤੇ ਜੇ ਤਾਂ ਉਹਨਾਂ ਦੀ ਵੀ ਸੋਚ ਇਦਾਂ ਦੀ ਹੋਈ ਤੇ ਜ਼ਰੂਰ ਇਹਨੂੰ ਜੁਆਇਨ ਕਰਾਉਣਗੇ, ਤੇ ਜੇ ਸਿਆਣੇ ਹੋਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਬੰਦਾ ਜਿਹੜਾ ਜਿਹੜੇ ਦੇਖੋ ਪਹਿਲਾਂ ਤੇ ਜਿਹੜਾ ਜਿਹੜਾ ਵੀ ਪ੍ਰਧਾਨ ਆ ਉਹ 'ਚ ਹਲੀਮੀ ਚਾਹੀਦੀ ਹੈ, ਨਿਮਰਤਾ ਚਾਹੀਦੀ ਹੈ।
ਲੈਕਚਰ ਤਾਂ ਬਦਲੇ ਜਾਂਦੇ ਆ ਸਵੇਰ ਨੂੰ ਕੋਈ ਹੋਰ। ਹੂੰ। ਅੱਛਾ।
ਇਹ ਜਿਹੜੀ ਆਕੜ ਆ ਜਾਂ ਤੁਸੀਂ ਜਿਹੜਾ ਤੁਹਾਡਾ ਤੁਹਾਡੀ ਜਿਹੜੀ ਆ ਪ੍ਰਧਾਨ ਤੇ ਜਿਹੜੇ ਆ ਤੁਹਾਡੀ ਬਾਡੀ ਲੈਂਗੁਏਜ ਕਿੱਦਾਂ ਦੀ ਆ, ਤੁਹਾਡੇ 'ਚ ਨਿਮਰਤਾ ਕਿੱਦਾਂ ਆ, ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਕਿੱਦਾਂ ਆ। ਮੈਂ ਤੇ ਅੱਜ ਤੱਕ ਦੇਖਿਆ ਨਹੀਂ ਕਦੀ ਸਹੀ ਤਰ੍ਹਾਂ ਵਿਚਰਦੇ ਆ, ਉਹਦੇ 'ਚ ਤਾਂ ਆਕੜ ਹੀ ਆ ਬਸ ਯਾਰ, ਪਤਾ ਨਹੀਂ ਕਾਹਦਾ ਹੰਕਾਰ ਨਹੀਂ ਕਰੀਦਾ ਹੁੰਦਾ। ਜੇ ਤੁਹਾਨੂੰ ਪਰਮਾਤਮਾ ਨੇ ਕੋਈ ਅਹੁਦਾ ਦਿੱਤਾ ਆ ਤੇ ਉਹਦਾ ਤੁਸੀਂ ਜੇ ਲੋਕਾਂ ਨੇ ਤੁਹਾਨੂੰ ਲੁਧਿਆਣੇ ਲੋਕਾਂ ਨੇ ਤੁਹਾਨੂੰ ਲੋਕ ਸਭਾ ਦਾ ਐਮਪੀ ਬਣਾਇਆ, ਜੇ ਲੋਕਾਂ ਨੇ ਇੰਨਾ ਤੁਹਾਨੂੰ ਮੈਂਡੇਟ ਦਿੱਤਾ ਤੇ ਲੋਕਾਂ ਦੇ ਜਜ਼ਬਾਤਾਂ ਦੀ ਜਿਹੜੀ ਹੈ ਕਦਰ ਕਰੋ, ਇਦਾਂ ਦੀਆਂ ਗੱਲਾਂ ਨਾ ਕਰੋ ਜਿੰਨਾ ਲੋਕਾਂ ਨੂੰ ਜ- ਜਜ਼ਬਾਤਾਂ ਨੂੰ ਜਿਹੜੀ ਆ ਜਿਹੜੀ ਹੈ ਠੇਸ ਪਹੁੰਚੇ।
ਕਾਹਲੋਂ ਸਾਹਿਬ, ਇੱਕ ਪਾਸੇ ਮੈਂ ਸੁਣਿਆ ਤੁਸੀਂ ਕਿਹਾ ਕਿ ਹੋ ਸਕਦਾ ਹੈ ਕਿ ਰਾਜਾ ਵੜਿੰਗ ਦੀਆਂ ਇਹਨਾਂ ਗੱਲਾਂ ਦੇ ਪਿੱਛੇ aam admi party ਦਾ ਕੋਈ ਹੱਥ ਹੋਵੇ। ਤੁਹਾਨੂੰ ਐ ਕਿਉਂ ਲੱਗਦਾ ਕਿ aam admi party ਇਹਦੇ ਪਿੱਛੇ ਹੋ ਸਕਦੀ?
ਦੇਖੋ Bhagwant mann ਨੇ ਦੇਖੋ ਸ਼ੁਰੂ ਸ਼ੁਰੂ ਜਦੋਂ ਸਰਕਾਰ ਬਣੀ ਸੀ ਨਾ, ਇੱਕ ਦਬਕਾ ਮਾਰਿਆ ਸੀ ਓਪਨ ਪ੍ਰੈਸ ਵਿੱਚ, ਦਬਕਾ ਉਹਨੇ ਮਾਰਿਆ ਸੀ ਕਿ ਮੇਰੇ ਕੋਲ ਇਹਦੀਆਂ ਵੀ ਫਾਈਲਾਂ ਸਾਰੀਆਂ ਪਈਆਂ, ਠੀਕ ਹੈ ਨਾ। ਕਿਤੇ ਨਾ ਕਿਤੇ ਦੇਖੋ ਜੋ ਵੀ ਹੈ ਜੋ ਵੀ ਹੈ ਇੱਥੇ ਦੇਖੋ ਮੈਂ ਕ- ਮੈਂ ਕਹਿੰਦਾ ਜੀ ਸਭ ਕੁਝ ਪੋਸੀਬਲ ਹੈਗਾ। ਮੈਂ ਜੋ ਪਿਛਲੇ ਪਿਛਲੇ ਕੁਝ ਪੰਜਾਂ ਸੱਤਾਂ ਸਾਲਾਂ ਤੋਂ ਦੇਖ ਰਹੇ ਹਾਂ ਨਾ ਇੱਥੇ ਪੰਜਾਬ ਦੇ ਵਿੱਚ, ਖਾਸ ਕਰਕੇ ਇੱਥੇ ਪੰਜਾਬ ਕੀ ਸਾਰੇ ਪਾਸੇ ਅੱਜ ਪਤਾ ਹੀ ਨਹੀਂ ਲੱਗਦਾ ਵੀ ਅੱਜ ਪੋਲੀਟੀਸ਼ੀਅਨ ਜਿਹੜਾ ਅੱਜ ਤੁਹਾਡਾ ਇਹ ਤੁਹਾਡਾ ਜਿਹੜਾ ਅਹ, ਦੇਖੋ ਮੁੱਖ ਮੰਤਰੀ ਸਰਦਾਰ ਪ- ਕੈਪਟਨ ਅਮਰਿੰਦਰ ਸਿੰਘ ਜੀ ਕਿੰਨਾ ਚਿਰ ਦੋ ਵਾਰੀ ਮੁੱਖ ਮੰਤਰੀ ਰਹੇ, ਤਾਂ ਤੁਸੀਂ ਸੋਚ ਹੀ ਨਹੀਂ ਸਕਦੇ ਤੁਸੀਂ ਉਹ ਬੀਜੇਪੀ 'ਚ ਚਲੇ ਗਏ। ਜਾਖੜ ਸਾਹਿਬ ਪ੍ਰਧਾਨ ਰਹੇ, ਐਮਪੀ ਰਹੇ ਕਾਂਗਰਸ ਤੋਂ, ਉਹ ਬੀਜੇਪੀ 'ਚ ਚਲੇ ਗਏ। ਇੱਥੇ ਭਾਜੀ ਅੱਜ ਅੱਜ ਕੱਲ੍ਹ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਜਾਂ ਜੋ ਜਿੱਦਾਂ ਹੋ ਰਿਹਾ, ਹਰ ਬੰਦਾ ਜਿਹੜਾ ਆ ਹਰ ਬੰਦਾ ਫਾਇਦਾ ਚੱਕਦਾ ਆ। ਜਲੰਧਰ ਦੇ ਵਿੱਚ ਹੀ ਦੇਖ ਲਓ ਤੁਸੀਂ, ਆ ਜਿੰਨੇ ਵੀ ਐਮਪੀ ਬਣਦੇ ਆਪਣੇ ਚੰਨੀ ਸਾਹਿਬ ਦੇ, ਚਲੋ ਹੁਣ ਉਧਰੋਂ ਆਏ ਆ, ਪਹਿਲਾਂ ਵੀ ਜਿਹੜੇ ਵੀ ਇਲੈਕਸ਼ਨ ਚਾਹੇ ਬੀਜੇਪੀ ਵੱਲੋਂ ਆ ਚਾਹੇ ਅਹ, ਜਾਂ ਆਪਣੇ aam admi party ਵੱਲੋਂ ਜਿਹੜੇ ਵੀ ਖੜਦੇ ਸੀ, ਉਹ ਕਰਕੇ ਕੋਈ ਇਧਰੋਂ ਟਿਕਟ ਨਹੀਂ ਮਿਲੀ ਉਧਰੋਂ ਲੈ ਲੈਂਦੇ, ਉਧਰੋਂ ਮਿਲੀ ਉਧਰੋਂ ਲੈ, ਮਤਲਬ ਲੋਕਾਂ ਨੂੰ ਜਿਹੜਾ ਆ ਜਿਹੜਾ ਜਿਹੜਾ ਵੋਟਾਂ ਵੋਟਰ ਜਿਹੜੇ ਆ ਲੋਕਾਂ ਨੂੰ ਕਿੱਦਾਂ ਮਤਲਬ ਗੁੰਮਰਾਹ ਕਰਦੇ ਜਾਂ ਬੇਵਕੂਫ ਬਣਾਉਂਦੇ ਆ। ਆਹ ਜੋ ਜਿੰਦਾਬਾਦ ਜਿੰਦਾਬਾਦ ਕਾਂਗਰਸ ਕਰਦੇ ਆ, ਕੱਲ ਨੂੰ ਉਹੀ ਜਿਹੜੇ ਆ ਬੀਜੇਪੀ ਜਿੰਦਾਬਾਦ ਕਰਨ ਲੱਗ ਪੈਂਦੇ ਨੇ ਤੇ ਲੋਕ ਹੈਂ ਕੁਛ ਵੀ ਕੁਛ ਵੀ ਮੈਂ ਮੈਂ ਤੁਹਾਨੂੰ ਦੱਸਦਾ ਕੁਛ ਵੀ ਹੋ ਸਕਦਾ ਜੋ ਜਿੱਦਾਂ ਦੇ ਹਾਲਾਤ ਚੱਲ ਰਹੇ ਨੇ।
ਮਤਲਬ ਸੰਭਾਵਨਾ ਹੈਗੀ ਹੈ, ਸੰਭਾਵਨਾ ਹੈ। ਠੀਕ ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਰਾਜਾ ਵੜਿੰਗ ਦਾ ਭਵਿੱਖ ਕੀ ਕਹਿੰਦਾ ਹੈ। ਬਹੁਤ ਸਾਰੀਆਂ ਤਕਰੀਰਾਂ ਹੋ ਗਈਆਂ, ਬੜੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ, ਹੁਣ ਵਕਤ ਆਉਣ ਤੇ ਇਹਨਾਂ ਦਾ ਜਵਾਬ ਮਿਲੂਗਾ। ਦੱਸਦੇ ਰਵਾਂਗੇ, ਬਣੇ ਰਹੋ one india punjabi.